ਕਹਿੰਦੇ ਨਾ, ਹਮੇਸ਼ਾ ਆਸ ਤੇ ਵਿਸ਼ਵਾਸ ਪਰਮਾਤਮਾ ਤੇ ਰੱਖੋ, ਜਿਹੜਾ ਇੰਨੀਆਂ ਦਾਤਾਂ ਲਈ ਬੈਠਾ ਹੈ, ਅਣਤੋਲੀਆਂ ਦਾਤਾਂ, ਅਣਮੁੱਲੀਆਂ ਦਾਤਾਂ ਤੁਹਾਨੂੰ ਦੇਣ ਵਾਸਤੇ। ਜਿਹਦੇ ਘਰੇ ਦੇਰ ਤਾਂ ਹੈਗੀ ਆ ਪਰ ਹਨੇਰ ਨਹੀਂ। ਉਹ ਸਭ ਨੂੰ ਹਿੱਸੇ ਆਉਂਦੀ ਚੀਜ਼ ਦਿੰਦਾ ਹੈ ਤੇ ਦੇ ਕੇ ਉਹ ਕਦੇ ਸੁਣਾਉਂਦਾ ਵੀ ਨਹੀਂ। ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਬੜਾ ਹੀ ਬੇਅੰਤ ਆ। ਉਹ ਗਰੀਬ ਦੇ ਨਾਲ ਵੀ ਖੜ੍ਹਦਾ ਹੈ, ਉਹ ਅਮੀਰ ਦੇ ਨਾਲ ਵੀ ਖੜ੍ਹਦਾ, ਉਹ ਸਾਰੇ ਲੋਕਾਂ ਨੂੰ ਇੱਕ ਨਿਗਾਹ ਨਾਲ ਤੱਕਦਾ। ਇੱਥੇ ਜਿਹੜੇ ਆਪਾਂ ਦੁਨਿਆਵੀ ਬੰਦੇ ਆ, ਆਪਾਂ ਕਿਸੇ ਨੂੰ ਵੇਖਦੇ ਹਾਂ ਕਿ ਉਹ ਬੰਦਾ ਗਰੀਬ ਆ, ਕਿਸੇ ਨੂੰ ਵੇਖਦੇ ਉਹ ਅਮੀਰ ਆ, ਕਿਸੇ ਨੂੰ ਕਹਿੰਦੇ ਉਹ ਕਾਰਾਂ ਵਾਲਾ, ਕਿਸੇ ਨੂੰ ਕਹਿੰਦੇ ਉਹ ਕੋਠੀਆਂ ਵਾਲਾ। ਰੱਬ ਦੀ ਨਿਗਾਹ 'ਚ ਸਾਰੇ ਇੱਕ ਆ। ਰੱਬ ਨੇ ਸਾਰੀ ਦੁਨੀਆ ਇੱਕ ਬਣਾਈ ਆ, ਸਾਰੇ ਲੋਕਾਂ ਨੂੰ ਇੱਕ ਸਮਾਨ ਰੱਖਿਆ। ਜੋ ਜਿਹੜਾ ਵੀ ਬੰਦਾ ਆਪਦੇ ਘਰੇ ਦੋ ਵਕਤ ਦੀ ਰੋਟੀ ਖਾਂਦਾ ਨਾ, ਸੌਖੀ ਖਾਂਦਾ, ਤਾਂ ਤੁਸੀਂ ਇਹ ਸਮਝੋ ਵੀ ਉਹਦੇ ਘਰੇ ਕੋਈ ਵੀ ਕਾਰਾਂ ਨਾ, ਕੋਠੀਆਂ ਨਾ, ਗੱਡੀਆਂ ਦੀ ਘਾਟ ਨਹੀਂ ਹੈਗੀ। ਸਭ ਤੋਂ ਵੱਡੀ ਦਾਤ ਆ ਜਿਹੜੀ ਪਰਮਾਤਮਾ ਨੇ ਆਪਾਂ ਨੂੰ ਦਿੱਤੀ, ਆਪਣਾ ਪਰਿਵਾਰ ਹੁੰਦਾ। ਅਤੇ ਜੇ ਆਪਣਾ ਪਰਿਵਾਰ ਤੰਦਰੁਸਤ ਆ ਤੇ ਆਪਣੇ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ। ਅਤੇ ਜੇ ਆਪਣੇ ਬੈਂਕਾਂ ਦੇ ਵਿੱਚ ਖਾਤੇ ਕਾਲੇ ਹੋਏ ਪਏ ਆ ਪੈਸਿਆਂ ਨਾਲ ਜਾਂ ਧਨ ਦੌਲਤ ਨਾਲ ਜਾਂ ਘਰੇ ਗੱਡੀਆਂ ਕੋਠੀਆਂ ਖੜ੍ਹੀਆਂ, ਅਤੇ ਆਪਾਂ ਨੂੰ ਕੋਈ ਰੋਗ ਲੱਗ ਗਿਆ, ਆਪਾਂ ਨੂੰ ਕੋਈ ਦੁੱਖ ਲੱਗ ਗਿਆ, ਅਤੇ ਉੱਥੇ ਆਪਾਂ ਕਾਰਾਂ ਕੋਠੀਆਂ ਗੱਡੀਆਂ ਨੂੰ ਵੀ ਕੀ ਕਰਾਂਗੇ? ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਸਭ ਤੋਂ ਵੱਡੀ ਦੌਲਤ ਸਾਡੀ ਤੰਦਰੁਸਤੀ ਆ, ਸਾਡਾ ਪਰਿਵਾਰ ਆ। ਸਾਡਾ ਪਰਿਵਾਰ ਸਾਡੇ ਕੋਲੇ ਰਵੇ, ਸਾਨੂੰ ਤੰਦਰੁਸਤੀ ਰਵੇ ਅਤੇ ਸਾਡੇ ਕੋਲੇ ਕਾਸੇ ਦੀ ਘਾਟ ਨਹੀਂ। ਜੇ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬੈਠੇ ਆ ਨਾ, ਤੇ ਮੈਂ ਕਹਿੰਦੀ ਤੁਹਾਡੇ ਵਰਗਾ ਕੋਈ ਰਾਜਾ ਨਹੀਂ। ਅਤੇ ਜੇ ਤੁਸੀਂ ਘਰ ਦੇ ਵਿੱਚ ਇਕੱਲੇ ਬੈਠੇ ਆ ਨਾ, ਤੇ ਮੈਂ ਕਹਿੰਦੀ ਹਾਂ ਤੁਹਾਡੇ ਤੋਂ ਵੱਡਾ ਕੋਈ ਪਾਪਾਂ ਪਾਪਾਂ ਦਾ ਘੜਾ ਨਹੀਂ ਹੈਗਾ ਮੇਰੇ ਹਿਸਾਬ ਨਾਲ। ਮੇਰਾ ਮਤਲਬ ਕਿ ਭਾਵੁਕ ਹੋ ਗਿਆ ਮਨ ਗੱਲ ਕਰਦੀ ਕਰਦੀ ਦਾ। ਜਿਹੜਾ ਇਕੱਲਾਪਨ ਹੁੰਦਾ ਨਾ, ਬੰਦੇ ਨੂੰ ਤੋੜ ਕੇ ਰੱਖ ਦਿੰਦਾ ਅੰਦਰੋਂ ਅੰਦਰ। ਇਕੱਲਿਆਂ ਨੂੰ ਜ਼ਿੰਦਗੀ ਕੱਟਣੀ ਬਹੁਤ ਔਖੀ ਆ। ਪਰਮਾਤਮਾ ਕਿਸੇ ਨੂੰ ਇਕੱਲੇ ਨਾ ਕਰੇ। ਮੈਂ ਮੰਨਦੀ ਹਾਂ ਕਿ ਅੱਜ ਮੇਰੇ ਮੈਂ ਆਪਦੇ 'ਤੇ ਗੱਲ ਲੈ ਗਈ ਗੱਲ ਕਰਦੀ ਕਰਦੀ। ਮੈਂ ਮੰਨਦੀ ਹਾਂ ਕਿ ਮੇਰੇ ਕੋਲ ਰੱਬ ਦੇ ਦਿੱਤੇ ਦੋ ਪੁੱਤ ਆ, ਪਰ ਜਿਹੜੀ ਆਪਦੇ ਜੀਵਨ ਸਾਥੀ ਦੀ ਗੱਲ ਹੁੰਦੀ ਹੈ ਨਾ, ਆਪਦੇ ਜੀਵਨ ਸਾਥੀ ਨੇ ਜਿੱਥੇ ਖੜ੍ਹ ਜਾਣਾ, ਉੱਥੇ ਕਦੇ ਵੀ ਕੋਈ ਨਹੀਂ ਖੜ੍ਹਦਾ। ਨਾ ਤਾਂ ਪੈਸਾ ਖੜ੍ਹੇ ਅਤੇ ਨਾ ਕੋਈ ਧਨ ਦੌਲਤ ਖੜ੍ਹੇ, ਨਾ ਕੋਈ ਕਾਰ, ਕੋਠੀ, ਗੱਡੀ, ਭਲਾ ਜਹਾਜ਼ ਹੋਵੇ, ਆਪਣੇ ਘਰ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਕਦੇ ਨਹੀਂ ਖੜ੍ਹਦੀ। ਸੋ ਐਂ ਪਰਮਾਤਮਾ ਅੱਗੇ ਹੱਥ ਬੰਨ੍ਹਿਆ ਕਰੋ ਕਿ ਤੁਹਾਡੇ ਜਿਹੜੇ ਘਰ ਦੇ ਮੈਂਬਰ ਆ, ਸਭ ਤੋਂ ਵੱਡੀ ਦੌਲਤ ਆ, ਉਹ ਤੁਹਾਡੇ ਕੋਲੇ ਰਹਿਣੇ ਚਾਹੀਦੇ ਆ, ਤੁਹਾਡੇ ਅੰਗ ਸੰਗ ਰਹਿਣੇ ਚਾਹੀਦੇ, ਤੁਹਾਡੇ ਨਾਲ ਰਹਿਣੇ ਚਾਹੀਦੇ ਆ। ਅਤੇ ਸੋ ਕਦੇ ਵੀ ਪਰਮਾਤਮਾ ਨਾਲ ਕੋਈ ਰੋਸਾ ਗਿਲਾ ਨਾ ਕਰਿਆ ਕਰੋ। ਜੋ ਤੁਹਾਨੂੰ ਦਿੰਦਾ, ਜਿੰਨਾ ਦਿੰਦਾ, ਓਨੇ 'ਚ ਖੁਸ਼ ਰਿਹਾ ਕਰੋ, ਕਿਉਂਕਿ ਉਹਨੇ ਜਿਹੜਾ ਕੁਛ ਆਪਾਂ ਨੂੰ ਦਿੱਤਾ ਹੈ, ਆਪਾਂ ਉਹ ਤੋਂ ਮੰਗਦੇ ਨਹੀਂ, ਉਹ ਬਿਨਾਂ ਮੰਗੇ ਹੀ ਆਪਾਂ ਨੂੰ ਬਹੁਤ ਕੁਛ ਦਿੰਦਾ। ਅਤੇ ਜੇ ਆਪਾਂ ਜਾ ਕੇ ਮੰਗਣ ਲੱਗ ਜਾਈਏ ਪੱਲਾ ਅੱਡ ਕੇ, ਫਿਰ ਤਾਂ ਉਹ ਆਪਾਂ ਨੂੰ ਦਿੰਦਾ ਹੀ ਦਿੰਦਾ। ਸੋ ਪਰਮਾਤਮਾ ਕਦੇ ਆਪਾਂ ਨੂੰ ਸੁਣਾਉਂਦਾ ਨਹੀਂ ਦੇ ਕੇ, ਜੇ ਆਪਾਂ ਕਿਸੇ ਬੰਦੇ ਤੋਂ ਆਸ ਰੱਖਦੇ ਹਾਂ ਅਤੇ ਆਪਾਂ ਨੂੰ ਸੁਣਾ ਵੀ ਸਕਦਾ। ਇਸ ਕਰਕੇ ਕਹਿੰਦੀ ਆਸ ਅਤੇ ਵਿਸ਼ਵਾਸ ਸਿਰਫ ਪਰਮਾਤਮਾ 'ਤੇ ਰੱਖੋ, ਕਿਸੇ ਦੂਜੇ 'ਤੇ ਨਾ ਰੱਖੋ। ਜਿੰਨਾ ਉਹ ਦਿੰਦਾ ਹੈ, ਉਹਦੀ ਰਜ਼ਾ 'ਚ ਰਹਿਣਾ ਸਿੱਖੋ। ਕਹਿੰਦੇ ਹੁੰਦੇ ਨਾ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੋ ਉਹਦੇ ਹੁਕਮ ਦੇ ਵਿੱਚ ਰਹੂਗਾ, ਅਤੇ ਉਹ ਕਦੇ ਵੀ ਕਿਸੇ ਗੱਲ ਦਾ ਘਾਟਾ ਨਹੀਂ ਖਾਂਦਾ। ਅਤੇ ਪਰਮਾਤਮਾ 'ਤੇ ਵਿਸ਼ਵਾਸ ਰੱਖੋ ਅਤੇ ਪਰਮਾਤਮਾ ਨੇ ਜੋ ਦਿੱਤਾ ਉਹਦੇ 'ਚ ਖੁਸ਼ ਰਹਿਣਾ ਸਿੱਖੋ ਅਤੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਿਆ ਕਰੋ, ਆਪਣੇ ਪਰਿਵਾਰ ਦਾ ਪੱਲਾ ਅੱਡਿਆ ਕਰੋ। ਰੱਬ ਮੂਹਰੇ ਜਾ ਕੇ ਜਾਂ ਐਂ ਕਿਹਾ ਕਰੋ ਵੀ ਵਾਹਿਗੁਰੂ ਆਪਦੇ ਨਾਮ ਦੀ ਦਾਤ ਦਈਂ। ਜਿਹੜਾ ਪੈਸਿਆਂ ਧੇਲਿਆਂ ਦਾ ਘਾਟਾ ਇਹ ਤਾਂ ਪੂਰਾ ਹੋ ਜਾਂਦਾ, ਪਰ ਜਿਹੜੇ ਆਪਦੇ ਜੀਅ ਆ ਨਾ ਪਰਿਵਾਰ ਦੇ, ਇਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੁੰਦਾ। ਰੱਬ ਸੱਚੇ ਪਾਤਸ਼ਾਹ ਇਹਨਾਂ ਦਾ ਘਾਟਾ ਕਿਸੇ ਨੂੰ ਨਾ ਪਾਵੇ, ਚਾਹੇ ਕੋਈ ਵੈਰੀ ਦੁਸ਼ਮਣ ਵੀ ਹੋਵੇ ਨਾ ਆਪਣਾ, ਉਹਦੇ 'ਤੇ ਵੀ ਐਡੀ ਵੱਡੀ ਭੀੜ ਨਾ ਰੱਬ ਪਾਵੇ ਕਿ ਉਹਦੇ ਜ਼ਿੰਦਗੀ 'ਚੋਂ ਉਹਦੇ ਮਤਲਬ ਕਿ ਖਾਸ ਚਲੇ ਜਾਣ, ਕਿਉਂਕਿ ਇਹ ਘਾਟੇ ਕਦੇ ਵੀ ਪੂਰੇ ਹੋਣ ਵਾਲੇ ਨਹੀਂ। ਜੇ ਆਪਣਾ ਕੋਈ ਵੀ ਆਪਾਂ ਨੂੰ ਕੋਈ ਪੈਸੇ ਧੇਲੇ ਦਾ ਘਾਟਾ ਪੈ ਜਾਂਦਾ, ਜਾਂ ਆਪਣੇ ਨਾਲ ਕੋਈ ਠੱਗੀ ਕਰ ਜਾਂਦਾ, ਜਾਂ ਕੋਈ ਆਪਣੇ ਨਾਲ ਧੋਖਾ ਕਰ ਜਾਂਦਾ, ਆਪਾਂ ਉਹ ਜਰ ਲੈਂਦੇ ਹਾਂ, ਉਹ ਆਪਾਂ ਜਰ ਵੀ ਸਕਦੇ ਹਾਂ, ਪਰ ਜਿਹੜੇ ਜ਼ਿੰਦਗੀ ਦੇ ਜੀਅ ਹੁੰਦੇ ਆ ਨਾ, ਇਹ ਕਿਤੋਂ ਮੁੱਲ ਨੂੰ ਨਹੀਂ ਮਿਲਦੇ। ਪੈਸੇ ਆ, ਮੰਨ ਲਓ ਆਪਣੇ 'ਤੇ ਗਰੀਬੀ ਆ, ਆਪਾਂ ਕਿਸੇ ਤੋਂ ਹੈਲਪ ਮੰਗ ਲਾਂਗੇ, ਆਪਾਂ ਨੂੰ ਅਗਲਾ ਦੇ ਵੀ ਦੇਊਗਾ, ਪਰ ਜਿਹੜੇ ਜੀਅ ਆ ਉਹ ਆਪਾਂ ਕਿੱਥੋਂ ਮੰਗਾਂਗੇ? ਉਹ ਤਾਂ ਰੱਬ ਨੇ ਬਣਾ ਕੇ ਆਪਣੇ ਨਾਲ ਮਿਲਾਏ ਹੁੰਦੇ ਆ। ਅਤੇ ਰੱਬ ਜਦੋਂ ਕਹਿੰਦੇ ਹੁੰਦੇ ਆ ਕਿਸੇ ਵੇਲੇ ਕਰੋਪ ਹੋ ਜਾਂਦਾ ਹੈ ਤਾਂ ਬਹੁਤ ਔਖਾ ਹੋ ਜਾਂਦਾ। ਸੋ ਕਦੇ ਵੀ ਰੱਬ ਨਾਲ ਕਿਸੇ ਗੱਲ ਦਾ ਰੋਸਾ ਗਿਲਾ ਨਾ ਕਰਿਆ ਕਰੋ। ਬਾਕੀ ਜੋ ਉਹ ਕਰਦਾ ਚੰਗਾ ਕਰਦਾ, ਜੋ ਉਹਨੂੰ ਚੰਗੀ ਲੱਗਦੀ ਆ ਉਹਨੇ ਉਹੀ ਕਰਨੀ ਆ, ਆਪਣਾ ਉਹਦੇ ਅੱਗੇ ਕੋਈ ਜ਼ੋਰ ਨਹੀਂ। ਕੋਈ ਪੰਚਾਇਤੀ ਝਗੜੇ ਹੋਣ ਤਾਂ ਅਗਲਾ ਬੰਦੇ ਇਕੱਠੇ ਕਰਕੇ ਨਿਬੇੜ ਲੈਂਦਾ, ਪਰ ਜਿਹੜੇ ਇਹ ਇਹ ਗੱਲਾਂ ਨਾ, ਇਹ ਨਾ ਤਾਂ ਇੱਥੇ ਪੈਸਿਆਂ ਨਾਲ ਨਿਬੜਦੀਆਂ ਅਤੇ ਨਾ ਇਹ ਬੰਦੇ ਇਕੱਠੇ ਕਰਕੇ ਨਿਬੜਦੀਆਂ। ਇਹ ਤਾਂ ਪਰਮਾਤਮਾ ਨੇ ਜਿਹੜਾ ਕਹਿੰਦੇ ਹੁੰਦੇ ਆਪਾਂ ਨੂੰ ਡੰਨ ਲਾਉਣਾ, ਉਹਨੇ ਲਾਉਣਾ ਹੀ ਆ। ਜਿਹੜਾ ਉਹਨੇ ਕਰਨਾ ਉਹਨੇ ਉਹੀ ਕਰਨਾ। ਜੇ ਆਪਾਂ ਮਾੜਾ ਟਾਈਮ ਪਏ ਤੇ ਰੱਬ ਨੂੰ ਗਾਲਾਂ ਕੱਢੀ ਜਾਵਾਂਗੇ, ਚੰਗਾ ਟਾਈਮ ਪਏ ਤੇ ਆਪਾਂ ਭੰਗੜੇ ਪਾਈ ਜਾਵਾਂਗੇ, ਫਿਰ ਬਈ ਮਾੜਾ ਟਾਈਮ ਤਾਂ ਆਪਾਂ ਕਹਿੰਦੇ ਚੰਗਾ ਤਾਂ ਆਪਣੇ 'ਤੇ ਆਵੇ ਅਤੇ ਮਾੜਾ ਆਪਣੇ 'ਤੇ ਆਵੇ ਨਾ। ਇਹ ਜਿਹੜੇ ਦੁੱਖ ਅਤੇ ਸੁੱਖ ਇਹ ਦੋ ਭਰਾ ਏ, ਕਦੇ ਆਪਣੇ ਉਹ ਅੰਦਰ ਐਂਟਰ ਹੋ ਜਾਂਦਾ, ਕਦੇ ਉਹ ਅੰਦਰ ਐਂਟਰ ਹੋ ਜਾਂਦਾ। ਇਹ ਆਪਸ ਵਿੱਚ ਦੋਨੇ ਇਕੱਠੇ ਰਹਿੰਦੇ ਆ ਅਤੇ ਇਕੱਠੇ ਇਹ ਆਪਣੀ ਦੇਹਲੀ 'ਤੇ ਮਤਲਬ ਕਿ ਕੌਲਿਆਂ ਨਾਲ ਖੜ੍ਹੇ ਹੁੰਦੇ, ਇੱਕ ਪਾਸੇ ਦੁੱਖ ਅਤੇ ਇੱਕ ਪਾਸੇ ਸੁੱਖ। ਇਹ ਨਹੀਂ ਪਤਾ ਵਾਹਿਗੁਰੂ ਦੀ ਕਿਰਪਾ ਨਾਲ ਕਿਹੜੇ ਨੇ ਅੰਦਰ ਆ ਜਾਣਾ ਅਤੇ ਕਿਹੜੇ ਨੇ ਘਰੋਂ ਬਾਹਰ ਜਾ ਵੜਨਾ। ਸੋ ਜਦੋਂ ਪਰਮਾਤਮਾ ਦੀ ਕਿਰਪਾ ਨਾਲ ਚੰਗੇ ਦਿਨ ਆਉਂਦੇ ਉਦੋਂ ਵੀ ਨਹੀਂ ਪਤਾ ਲੱਗਦਾ, ਅਤੇ ਜਦੋਂ ਮਾੜਾ ਟਾਈਮ ਆਉਂਦਾ ਬੰਦੇ ਨੂੰ ਉਦੋਂ ਵੀ ਨਹੀਂ ਪਤਾ ਲੱਗਦਾ। ਪਰਮਾਤਮਾ ਅੱਗੇ ਦੋ ਵੇਲੇ ਉੱਠ ਕੇ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਚੰਗਾ ਟਾਈਮ ਤਾਂ ਲਈ ਆਈ, ਪਰ ਮਾੜਾ ਟਾਈਮ ਤਾਂ ਵੈਰੀ ਦੁਸ਼ਮਣ 'ਤੇ ਵੀ ਨਾ ਲਿਆਈ, ਕਿਉਂਕਿ ਮਾੜੇ ਟਾਈਮ ਨਾਲ ਲੜਨਾ ਬਹੁਤ ਔਖਾ ਹੈ, ਮਾੜੇ ਹਾਲਾਤਾਂ ਦੇ ਵਿੱਚ ਰਹਿਣਾ ਬਹੁਤ ਔਖਾ ਹੈ, ਬਾਕੀ ਆਪਣਿਆਂ ਤੋਂ ਬਿਨਾਂ ਰਹਿਣਾ ਤਾਂ ਬਹੁਤ ਜ਼ਿਆਦਾ ਹੀ ਔਖਾ ਹੈ। ਪਰਮਾਤਮਾ ਕਿਸੇ ਨੂੰ ਵੀ ਆਪਣੇ ਜੀਆਂ ਦੀ, ਆਪਣੇ ਨਾਲ ਦੇ ਜੰਮਿਆਂ ਭੈਣਾਂ ਭਰਾਵਾਂ ਦੀ ਜਾਂ ਭੈਣਾਂ ਦੀ ਜਾਂ ਭਰਾਵਾਂ ਦੀ ਜਾਂ ਆਪਦੇ ਨਾਲ ਦਾ ਕੋਈ ਵੀ ਆਪਦੇ ਆਪਣਾ ਜਿਹੜਾ ਨਜ਼ਦੀਕੀ ਆ ਕੋਈ, ਕਿਸੇ ਦੀ ਘਾਟ ਨਾ ਕਿਸੇ ਨੂੰ ਵਿਖਾਵੇ। ਸੋ ਚੀਜ਼ਾਂ ਤਾਂ ਮੰਨ ਲਓ ਆਟਾ ਮੁੱਕ ਗਿਆ, ਖੰਡ ਚਾਹ ਮੁੱਕ ਗਿਆ, ਨੂਣ ਤੇਲ ਮੁੱਕ ਗਿਆ, ਆਪਾਂ ਕਿਸੇ ਦੀ ਮਿੰਨਤ ਕਰ ਲਾਂਗੇ, ਜਾਂ ਕਿੰਨੇ ਲੋਕ ਅੱਜ ਕੱਲ੍ਹ ਹੈਲਪਾਂ ਕਰਦੇ ਆ, ਕੋਈ ਆਪਾਂ ਨੂੰ ਦੋ ਮਹੀਨਿਆਂ ਦਾ ਸੌਦਾ ਸਟਾ ਦੂ, ਜੋ ਚਾਹੁੰਦਾ ਸਟਾ ਦੂ, ਉਦੋਂ ਨੂੰ ਆਪਾਂ ਅੱਗੇ ਤੋਂ ਅੱਗੇ ਗਾਂਹ ਆਪਦਾ ਹੋਰ ਉਪਰਾਲਾ ਕਰ ਲਾਂਗੇ। ਪਰ ਜਿਹੜੇ ਇਹ ਘਾਟੇ ਆ ਇਹ ਪੂਰੇ ਹੋਣ ਵਾਲੇ ਨਹੀਂ। ਰੱਬ ਨਾ ਕਿਸੇ ਨੂੰ ਧੀ ਤੋਂ ਨਾ ਪੁੱਤ ਤੋਂ ਵਾਂਝਾ ਨਾ ਰੱਖੇ, ਦੁੱਧ ਵਾਲੇ ਨੂੰ ਦੁੱਧ ਅਤੇ ਪੁੱਤ ਵਾਲੇ ਨੂੰ ਪੁੱਤ ਦੇਵੇ। ਅਤੇ ਜਿਹੜੇ ਆਪਦੀ ਜ਼ਿੰਦਗੀ ਦੇ ਜੀਅ ਹੁੰਦੇ ਉਹ ਹਮੇਸ਼ਾ ਨਾਲ ਰਹਿਣ, ਇੱਕ ਥਾਂ ਮਿਲ ਕੇ ਬਹਿਣ, ਇੱਕ ਥਾਂ ਆਪਦਾ ਰੋਟੀ ਪਾਣੀ ਖਾਣ, ਇੱਕ ਥਾਂ ਆਪਦਾ ਹੱਸਣ ਖੇਡਣ, ਆਪਦੀ ਮੌਜ ਕਰਨ, ਅਤੇ ਕਦੇ ਵੀ ਕਿਸੇ ਤੋਂ ਜੁਦਾ ਨਾ ਕੋਈ ਹੋਵੇ, ਕਿਉਂਕਿ ਵਿਛੋੜੇ ਝੱਲਣੇ ਬਹੁਤ ਔਖੇ ਆ। ਮੈਂ ਤਾਂ ਪਰਮਾਤਮਾ ਅੱਗੇ ਦੋ ਵੇਲੇ ਇਹੀ ਅਰਦਾਸ ਕਰਦੀ ਹੁੰਦੀ, ਜਦੋਂ ਮੈਂ ਸੁਬਾਹ ਗੁਰੂ ਘਰੇ ਜਾਂਦੀ ਉਦੋਂ ਵੀ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹੁੰਦੀ ਹਾਂ ਕਿ ਪਰਮਾਤਮਾ ਕਿਸੇ 'ਤੇ ਮਾੜਾ ਟਾਈਮ ਨਾ ਲਿਆਈ।
ਅਤੇ ਜਦੋਂ ਮੈਂ ਸ਼ਾਮ ਨੂੰ ਗੁਰੂ ਘਰੇ ਜਾਵਾਂ, ਉਦੋਂ ਵੀ ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਕੇ ਆਉਂਦੀ ਹੁੰਦੀ ਹਾਂ ਕਿ ਵਾਹਿਗੁਰੂ, ਜ਼ਿੰਦਗੀ 'ਚੋਂ ਆਪਦੇ ਜਿਹੜੇ ਨਾਲ ਦੇ ਜੰਮੇ ਭੈਣ ਭਾਈ ਆ ਜਾਂ ਆਪਦਾ ਮਾਂ ਪਿਓ ਆ ਜਾਂ ਜਿਹੜੇ ਮਤਲਬ ਕਿ ਆਪਦਾ ਆਪਦੇ ਖਾਸ ਜੀਅ ਹੁੰਦੇ ਆ, ਇਹਨਾਂ ਦਾ ਘਾਟਾ ਨਾ ਕਿਸੇ ਨੂੰ ਵਿਖਾਈ। ਹੋਰ ਚੀਜ਼ਾਂ ਤਾਂ ਮੰਗੀਆਂ ਮਿਲ ਜਾਂਦੀਆਂ, ਪਰ ਜਿਹੜੀਆਂ ਇਹ ਚੀਜ਼ਾਂ ਇਹ ਕਿਸੇ ਤੋਂ ਮੰਗੀਆਂ ਅਤੇ ਨਾ ਇਹ ਉਧਾਰੀਆਂ ਅਤੇ ਨਾ ਕੋਈ ਹੱਟੀ ਆ ਕਿਤੇ ਵੀ ਜਿਹੜਾ ਇਹ ਚੀਜ਼ਾਂ ਆਪਾਂ ਖਰੀਦ ਲਾਂਗੇ। ਇਹਨਾਂ ਚੀਜ਼ਾਂ ਦੀ ਕਿਤੇ ਵੀ ਅੱਜ ਤੀਕਰ ਹੱਟੀ ਨਹੀਂ ਖੁੱਲ੍ਹੀ ਗੀ। ਕਹਿੰਦੇ ਹੁੰਦੇ ਆ ਮਾਪੇ ਮੁੱਲ ਨੂੰ ਨਹੀਂ ਮਿਲਦੇ ਗੇ, ਕਹਿੰਦੇ ਹੁੰਦੇ ਆ ਪੈਸੇ ਦੇ ਨਾਲ ਹਰ ਇੱਕ ਚੀਜ਼ ਮੁੱਲ ਮਿਲ ਜਾਂਦੀ ਆ। ਉਹ ਜਿਵੇਂ ਕਹਿੰਦੇ ਹੁੰਦੇ ਆ, ਪੈਸਾ ਪੈਸਾ ਕਰਦੀ ਦੁਨੀਆ, ਕਰਦੀ ਦੁਨੀਆ ਸਾਰੀ, ਮਾਵਾਂ ਨਾਲ ਨੇ ਪੇਕੇ ਜੱਗ ਤੇ ਭਾਈਆਂ ਨਾਲ ਸਰਦਾਰੀ, ਪਿਓ ਵਰਗੀ ਨਹੀਂ ਮੌਜ ਕਿਤੇ ਤੇ ਭਾਵੇਂ ਘੁੰਮ ਲਓ ਦੁਨੀਆ ਸਾਰੀ। ਨਾ ਤਾਂ ਮਾਵਾਂ ਤੋਂ ਬਿਨਾਂ ਮਾਪੇ ਆ, ਹਨਾ, ਲੱਖ ਭੈਣ ਭਾਈ ਹੋਣ ਤੇ ਮਾਪੇ ਮਾਵਾਂ ਨਾਲ ਹੀ ਹੁੰਦੇ ਆ। ਅਤੇ ਪਰ ਕਹਿੰਦੇ ਹੁੰਦੇ ਸੱਤਰ ਹੋਵੇ ਚਾਂਦਣੀ ਤੇ ਦਿਨ ਵਰਗੀ ਨੀ ਰਾਤ, ਪਰ ਜਿਹੜੀ ਮਾਂ ਪਿਓ ਦੀ ਮੌਜ ਆ ਉਹ ਮਾਂ ਪਿਓ ਦੀ ਆ, ਅਤੇ ਜਿਹੜੀ ਭੈਣਾਂ ਭਰਾਵਾਂ ਦੀ ਮੌਜ ਆ, ਸਾਰਿਆਂ ਦੀ ਅਲੱਗ-ਅਲੱਗ ਆਪੋ ਆਪਣੀ ਥਾਈਂ ਜਗ੍ਹਾ ਹੈ। ਜਿਵੇਂ ਭਰਾ ਭੈਣਾਂ ਉਹ ਆਪਣੀ ਥਾਂ ਹੈ, ਜਿਹੜਾ ਮਾਂ ਪਿਓ ਉਹ ਆਪਣੀ ਥਾਂ ਹੈ, ਅਤੇ ਜਿਹੜਾ ਆਪਣਾ ਜੀਵਨ ਸਾਥੀ ਆ ਜਾਂ ਜੀਵਨ ਸਾਥਣ ਆ ਉਹ ਆਪਣੀ ਥਾਂ ਹੈ। ਮਤਲਬ ਪਰਮਾਤਮਾ ਨੇ ਜੇ ਦੁਨੀਆ ਸਾਜੀ ਆ ਨਾ, ਆਪਾਂ ਨੂੰ ਰਿਸ਼ਤੇ ਨਾਤੇ ਦਿੱਤੇ ਆ, ਇਹਨਾਂ ਦੀ ਅਲੱਗ-ਅਲੱਗ ਆਪਾਂ ਨੂੰ ਜਗ੍ਹਾ ਵੀ ਦਿੱਤੀ ਆ। ਸੋ ਇਹਨਾਂ ਗੱਲਾਂ ਨੂੰ ਕਦੇ ਨਾ ਭੁੱਲਿਆ ਕਰੋ। ਆਏਂ ਨਾ ਕਿਹਾ ਕਰੋ ਵੀ ਹਾਏ ਸਾਡੇ ਕੋਲੇ ਆਹ ਹੈ ਨਹੀਂ, ਸਾਡੇ ਕੋਲੇ ਉਹ ਹੈ ਨਹੀਂ। ਜਿੰਨਾ ਉਹਨੇ ਦਿੱਤਾ ਉਹਦੇ ਓਨੇ 'ਚ ਰਹਿਣਾ ਸਿੱਖੋ, ਕਿਉਂਕਿ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਵਾ, ਵੀ ਆਪਣੇ ਤੋਂ ਕੁਛ ਨਹੀਂ ਲੁਕੋਇਆ ਆਪਦੇ ਵੱਲੋਂ ਉਹਨੇ। ਉਹਨਾਂ ਲੋਕਾਂ ਲਈ ਵੇਖਿਆ ਕਰੋ ਜਿਨ੍ਹਾਂ ਨੂੰ ਰੱਬ ਨੇ ਹੱਥ ਨਹੀਂ ਦਿੱਤੇ, ਜਿਨ੍ਹਾਂ ਲੋਕਾਂ ਨੂੰ ਪੈਰ ਨਹੀਂ ਦਿੱਤੇ, ਜਿਨ੍ਹਾਂ ਨੂੰ ਦੁਨੀਆ ਦੇਖਣ ਵਾਸਤੇ ਅੱਖਾਂ ਨਹੀਂ ਦਿੱਤੀਆਂ, ਅਤੇ ਉਹ ਉਹ ਲੋਕ ਫੇਰ ਵੀ ਰੱਬ ਨਾਲ ਕੋਈ ਨਾਰਾਜ਼ਗੀ ਨਹੀਂ ਕਰਦੇ। ਉਹ ਲੋਕ ਫੇਰ ਵੀ ਕਹਿ ਦਿੰਦੇ ਆ ਕਿ ਵਾਹਿਗੁਰੂ ਜਿੱਥੇ ਤੂੰ ਸਾਨੂੰ ਰੱਖਿਆ ਅਸੀਂ ਖੁਸ਼ ਹਾਂ, ਕਿਉਂਕਿ ਪਤਾ ਸਾਰਿਆਂ ਨੂੰ ਵੀ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ, ਵੀ ਆਪਾਂ ਕਿਹੜਾ ਬੰਦੇ ਇਕੱਠੇ ਕਰਕੇ ਇਹ ਫੈਸਲਾ ਨਿਬੇੜ ਲਾਂਗੇ, ਵੀ ਇਹ ਤਾਂ ਜਿਹੜੀ ਪਰਮਾਤਮਾ ਨੇ ਪਾਈ ਆ ਅਤੇ ਉਸੇ ਨੇ ਕੱਢਣੀ ਆ। ਜੇ ਕਹਿੰਦੇ ਹੁੰਦੇ ਉਹ ਪਾਉਣ ਜਾਣਦਾ ਤਾਂ ਉਹ ਕੱਢਣ ਵੀ ਜਾਣਦਾ, ਜੇ ਉਹ ਦੇਣ ਜਾਣਦਾ ਤਾਂ ਉਹ ਖੋਹਣ ਵੀ ਜਾਣਦਾ। ਜਿਹੜਾ ਪਰਮਾਤਮਾ ਆਪਾਂ ਨੂੰ ਤੁਰਨ ਫਿਰਨ ਵਾਸਤੇ ਲੱਤਾਂ ਦੇ ਸਕਦਾ, ਆਪਾਂ ਨੂੰ ਸਵਾਸੇ ਲੈਂਦੇ ਆਪਾਂ, ਹੈ ਨਾ, ਵਾਰੀ ਵਾਰੀ ਆਪਾਂ ਨੂੰ ਸਾਹ ਆਉਂਦਾ ਜਾਂਦਾ, ਸਾਹ ਆਉਂਦਾ ਜਾਂਦਾ, ਰਾਤ ਨੂੰ ਸੁੱਤਿਆਂ ਪਿਆਂ ਦੀ ਆਪਣੀ ਰੱਖਿਆ ਵਾਹਿਗੁਰੂ ਕਰ ਸਕਦਾ, ਅਤੇ ਉਹ ਪਰਮਾਤਮਾ ਬੜਾ ਹੀ ਬੇਅੰਤ ਆ। ਤੁਸੀਂ ਐਂ ਸਮਝੋ ਵੀ ਉਹ ਕੁਛ ਵੀ ਕਰ ਸਕਦਾ। ਸੋ ਪਰਮਾਤਮਾ 'ਤੇ ਭਰੋਸਾ ਰੱਖਿਆ ਕਰੋ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਖੁਸ਼ ਰੱਖੇ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਅਤੇ ਮੇਰਾ ਹੌਸਲਾ ਜ਼ਰੂਰ ਵਧਾਇਓ, ਅਤੇ ਮੇਰੇ ਚੈਨਲ ਨੂੰ ਜੇ ਤੁਸੀਂ ਪਹਿਲੀ ਵਾਰੀ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਅਤੇ ਮੈਨੂੰ ਕਮੈਂਟ ਕਰਕੇ ਤੁਸੀਂ ਦੱਸਿਆ ਕਰੋ ਵੀ ਮੇਰੀਆਂ ਗੱਲਾਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਕਿਉਂਕਿ ਆਪਾਂ ਜੋ ਬੋਲਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਇਹ ਸੋਚਦੇ ਹਾਂ ਵੀ ਤੁਹਾਨੂੰ ਵਧੀਆ ਲੱਗੇ, ਤੁਹਾਨੂੰ ਮੇਰੀ ਗੱਲ ਕੋਈ ਵੀ ਗਲਤ ਨਾ ਲੱਗੇ, ਮੈਂ ਜੋ ਬੋਲਾਂ ਵਧੀਆ ਬੋਲਾਂ। ਅਤੇ ਤੁਸੀਂ ਕਮੈਂਟ ਕਰਕੇ ਮੇਰਾ ਹੌਸਲਾ ਜ਼ਰੂਰ ਵਧਾਇਆ ਕਰੋ, ਮੈਨੂੰ ਦੱਸਿਆ ਕਰੋ ਵੀ ਤੁਹਾਡੀ ਵੀਡੀਓ ਬਹੁਤ ਵਧੀਆ ਸੀ, ਬਹੁਤ ਚੰਗੀ ਲੱਗੀ, ਅਸੀਂ ਵੀਡੀਓ ਪੂਰੀ ਦੇਖੀ ਆ, ਅਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਅਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ। ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਹੁੰਦੀ ਵੀ ਤੁਸੀਂ ਵੱਧ ਤੋਂ ਵੱਧ ਮੈਨੂੰ ਸਪੋਰਟ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਅਤੇ ਆਪਾਂ ਜੋ ਵੀ ਮੰਜ਼ਿਲ 'ਤੇ ਪਹੁੰਚਣਾ ਵਾਹਿਗੁਰੂ ਦੇ ਆਸਰੇ ਨਾਲ ਅਤੇ ਤੁਹਾਡੀ ਸਪੋਰਟ ਨਾਲ ਹੀ ਪਹੁੰਚਣਾ, ਕਿਉਂਕਿ ਜੇ ਕੋਈ ਕਿਸੇ ਦੇ ਨਾਲ ਖੜ੍ਹਦਾ ਹੈ ਪਰਮਾਤਮਾ ਦੇ ਆਸਰੇ ਨਾਲ ਹੀ ਖੜ੍ਹਦਾ, ਵਾਹਿਗੁਰੂ ਕਿਸੇ ਦੇ ਹਿਰਦੇ 'ਚ ਆ ਕੇ ਵੱਸਦਾ ਹੈ ਤਾਂ ਉਹ ਇਨਸਾਨ ਤਾਂ ਹੀ ਆਪਣੇ ਨਾਲ ਆ ਕੇ ਖੜ੍ਹਦਾ। ਸੋ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਜਦੋਂ ਕੋਈ ਦੁੱਖ ਸੁੱਖ ਦੇ ਵਿੱਚ ਆਪਣੇ ਨਾਲ ਆ ਕੇ ਖੜ੍ਹਦਾ, ਮੈਂ ਆਪਦੇ ਆਪਦੀ ਵੀ ਐਂ ਗੱਲ ਕਰਦੀ ਨਹੀਂ, ਜੇ ਕੋਈ ਮੇਰੇ ਨਾਲ ਵੀ ਆ ਕੇ ਖੜ੍ਹ ਜੇ।
ਤਾਂ ਮੈਂ ਇਹ ਸੋਚਦੀ ਹੁੰਦੀ ਹਾਂ ਵੀ ਧੰਨ ਗੁਰੂ ਰਾਮਦਾਸ ਜੀ ਦਾ ਵਾਸਾ ਹੈ ਇਸ ਇਨਸਾਨ ਦੇ ਅੰਦਰ, ਜਿਹੜਾ ਆਪਣੇ ਕੋਲੇ ਆ ਕੇ ਖੜ੍ਹ ਗਿਆ। ਕਿਉਂਕਿ ਜਦੋਂ ਦੁੱਖ ਦੇ ਵਿੱਚ ਆਪਾਂ ਕਈ ਵਾਰੀ ਮੁਸ਼ਕਲ ਦੇ ਵਿੱਚ ਹੁੰਦੇ ਅਤੇ ਆਪਣੇ ਕੋਈ ਨਾਲ ਆ ਕੇ ਖੜ੍ਹਦਾ ਅਤੇ ਪਰਮਾਤਮਾ ਉਸ ਇਨਸਾਨ ਦੇ ਹਿਰਦੇ 'ਚ ਜਾ ਕੇ ਵੱਸਦਾ ਤਾਂ ਤਾਂ ਉਹ ਇਨਸਾਨ ਆਪਣੇ ਨਾਲ ਆ ਕੇ ਖੜ੍ਹਦਾ ਹੈ। ਆਪਾਂ ਕਹਿ ਦਿੰਦੇ ਹਾਂ, ਰੱਬਾ ਕੋਈ ਚਮਤਕਾਰ ਕਰ, ਸਾਡੀ ਜ਼ਿੰਦਗੀ ਦੇ ਵਿੱਚ ਆਹ ਮੁਸ਼ਕਲ ਆ, ਤੂੰ ਕਿਸੇ ਨੂੰ ਨਾ ਕਿਸੇ ਨੂੰ ਘੱਲ, ਕੋਈ ਰੱਬ ਦਾ ਜੀਅ ਬਣ ਕੇ, ਕੋਈ ਰੱਬ ਦਾ ਬੰਦਾ। ਆਪਾਂ ਕਹਿ ਦਿੰਦੇ ਹਾਂ ਅਕਸਰ ਹੀ ਫਲਾਨਾ ਰੱਬ ਦਾ ਬੰਦਾ ਬਣ ਕੇ ਸਾਡੇ, ਫਲਾਨਾ ਬੰਦਾ ਤਾਂ ਰੱਬ ਆ, ਸਾਡੀ ਜ਼ਿੰਦਗੀ 'ਚੋਂ ਰੱਬ ਬਣ ਕੇ ਆਇਆ ਅਤੇ ਉਹਨੇ ਸਾਡਾ ਰੱਬ ਬਣ ਕੇ ਸਾਥ ਦਿੱਤਾ ਅਤੇ ਉਹਨੂੰ ਘੱਲਿਆ ਵੀ ਰੱਬ ਨੇ ਹੀ ਹੁੰਦਾ ਹੈ। ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਬਹੁਤ ਚੀਜ਼ਾਂ ਹੁੰਦੀਆਂ ਕਿ ਜਦੋਂ ਮੈਂ ਇਹ ਸੋਚਦੀ ਹੁੰਦੀ ਵੀ ਪਰਮਾਤਮਾ ਨੇ ਕਿੱਡੀ ਲਾਜ ਰੱਖੀ। ਬਹੁਤ ਵਾਰੀ ਇਹੋ ਜਿਹਾ ਹੋਇਆ। ਪਰਮਾਤਮਾ ਜਿਹੜੇ ਇਨਸਾਨ ਇਕੱਲੇ ਆ ਉਹਨਾਂ ਦਾ ਵੀ ਰੱਬ ਹੀ ਆ, ਅਤੇ ਜਿਹੜੇ ਇਨਸਾਨ ਘਰਾਂ ਦੇ ਵਿੱਚ ਬਾਹਲੇ ਜੀਅ ਉਹਨਾਂ ਦਾ ਵੀ ਰੱਬ ਹੀ ਆ। ਸੋ ਜਿਹੜੀ ਵੀ ਜਿੰਨੀ ਵੀ ਦੁਨੀਆ ਸਾਜੀ ਆ, ਸਭ ਦਾ ਰੱਬ ਆ। ਕੋਈ ਵੀ ਇਨਸਾਨ ਆ ਉਹਦੇ ਹੁਕਮ ਤੋਂ ਬਿਨਾਂ ਨਹੀਂ ਚੱਲਦਾ, ਕੋਈ ਵੀ ਇਨਸਾਨ ਆ ਉਹਦੇ ਭਾਣੇ ਤੋਂ ਬਿਨਾਂ ਨਹੀਂ ਰਹਿੰਦਾ, ਕੋਈ ਵੀ ਇਨਸਾਨ ਆ ਜਿੱਥੇ ਜਿਵੇਂ ਪਰਮਾਤਮਾ ਰੱਖਦਾ ਉਵੇਂ ਹੀ ਰਹਿੰਦਾ। ਜੇ ਆਪਾਂ ਮਾੜਾ ਚੰਗਾ ਬੋਲੀ ਜਾਵਾਂਗੇ, ਆਪਾਂ ਰੋਸਾ ਗਿੱਲਾ ਕਰੀ ਜਾਵਾਂਗੇ, ਤੇ ਫਿਰ ਵੀ ਆਪਾਂ ਨੂੰ ਰਹਿਣਾ ਤਾਂ ਉਹਦੀ ਰਜ਼ਾ 'ਚ ਹੀ ਪੈਣਾ। ਸੋ ਪਰਮਾਤਮਾ ਦੀ ਰਜ਼ਾ 'ਚ ਰਿਹਾ ਕਰੋ। ਬਹੁਤ ਬਹੁਤ ਧੰਨਵਾਦ, thank you ਸਾਰਿਆਂ ਦਾ।